ਆ ਤੇ ਇੱਕ ਜ਼ਰੂਰੀ ਬੇਨਤੀ ਜ਼ਰੂਰ ਸੁਣੋ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਬੇਨਤੀ ਹੈ, ਜਿਹੜੇ ਪਿੰਡ ਆਪਣੇ ਫਿਰੋਜ਼ਪੁਰ ਦੇ ਨੇੜੇ ਨੇ ਜਿਵੇਂ, ਉਹਨਾਂ ਨੂੰ ਇੱਕ ਜ਼ਰੂਰੀ ਬੇਨਤੀ ਹੈ ਵੀਰ ਜੀ, ਅਸੀਂ ਪੱਲੇ ਮੇਘੇ ਤੋਂ ਅੱਗੇ ਪਿੰਡ ਹੈਗਾ ਪਛਾੜੀਆਂ, ਜਿਹੜਾ ਮੇਨ ਸਰਹੱਦ ਦੇ ਉੱਤੇ ਹੈ ਤੇ ਬ- ਦਰਿਆ ਦੇ ਬਿਲਕੁਲ ਨਾਲ ਏ। ਵੀਰ ਜੀ, ਸਾਡੇ ਕੋਲੇ ਮਿੱਟੀ ਦੀ ਬਹੁਤ ਜ਼ਿਆਦੀ ਘਾਟ ਪੈ ਗਈ ਹੈ, ਜਿਹੜੇ ਬੰਨ ਦੇ ਥੱਲਿਓਂ ਸੇਮ ਪੈ ਕੇ ਜਿਹੜੀ ਪਾਣੀ ਰਿਸਣ ਲੱਗ ਗਿਆ ਹੈ। ਜਿਹੜੀ ਸਾਡੇ ਇਲਾਕੇ ਦੇ ਵਿੱਚ ਥੋੜੀ ਬਹੁਤ ਮਿੱਟੀ ਸੀਗੀ, ਮੰਨ ਲਓ ਕੋਈ ਪੰਜ ਦਸ ਕਿੱਲੇ ਜਿਵੇਂ ਪੱਠਿਆਂ ਵਾਲਾ ਥਾਂ ਕਿਸੇ ਦਾ ਖਾਲੀ ਪਿਆ ਜਾਂ ਕੁਝ ਖਾਲੀ ਪਿਆ, ਉਹਦੇ ਚੋਂ ਅਸੀਂ ਮਿੱਟੀ ਚੱਕ ਕੇ ਤਕਰੀਬਨ ਬੰਨ ਦੇ ਨਾਲ ਲਾ ਚੁੱਕੇ ਹਾਂ। ਪਰ ਕੱਲ ਦੇ ਇੱਕ ਬਾਰਿਸ਼ ਕਰਕੇ ਸਾਡੇ ਕੋਲੇ ਮਿੱਟੀ ਦੀ ਬੜੀ ਜ਼ਿਆਦੀ ਘਾਟ, ਇੱਕ ਖਾਲੀ ਗੱਟੇ ਮਿੱਟੀ, ਜਿਹੜਾ ਮੇਰਾ ਵੀਰ ਨੇੜੇ ਦੇ ਇਲਾਕੇ ਵਾਲੇ ਕੋਈ ਜਿਨ੍ਹਾਂ ਕੋਲੇ ਮਿੱਟੀ ਦੀ ਸੁਵਿਧਾ ਹੈਗੀ ਆ, ਮੇਰਾ ਵੀਰ ਮਿੱਟੀ ਜ਼ਰੂਰ ਪਹੁੰਚਦੀ ਕਰੋ। ਸਾਡੇ ਕੋਲੇ ਮਿੱਟੀ ਦੀ ਬੜੀ ਜ਼ਿਆਦੀ ਘਾਟ ਪਈ ਜਾਂਦੀ ਹੈ। ਇੱਕ ਜੇ ਕੋਈ ਗੱਟੇ ਭਰ ਕੇ ਲਿਆ ਸਕਦਾ ਹੈ ਤਾਂ ਵੀ ਠੀਕ ਹੈ, ਜੇ ਮੰਨ ਕੇ ਚੱਲੋ ਕਿ ਖਾਲੀ ਗੱਟੇ ਤੇ ਟਰਾਲੀਆਂ ਭਰ ਕੇ ਮਿੱਟੀ ਸਾਡੇ ਕੋਲੇ ਪਹੁੰਚਾ ਸਕਦਾ ਹੈ ਤੇ ਬੜੀ ਤਕੜੀ ਸੇਵਾ ਤੁਹਾਡੀ ਹੋਵੇਗੀ ਵੀਰ ਜੀ। ਸਾਡੇ ਪੰਦਰਾਂ ਤੋਂ ਵੀਹ ਦਿਨ ਤੋਂ ਲਗਾਤਾਰ ਸੇਵਾ ਇੱਥੇ ਚੱਲਦੀ ਪਈ ਹੈ, ਸਾਨੂੰ ਇਧਰੋਂ ਪਾਸਿਓਂ ਕੋਈ ਮਿੱਟੀ ਨਹੀਂ ਆਉਂਦੀ ਪਈ। ਤੇ ਮੇਰਾ ਵੀਰ ਬੇਨਤੀ ਹੈ ਕਿ ਸਾਡੇ ਕੋਲੇ ਮਿੱਟੀ ਜ਼ਰੂਰ ਪਹੁੰਚਦੀ ਕਰੋ, ਕਿਉਂਕਿ ਇੱਧਰ ਜੇਕਰ ਇਹ ਬੰਨ ਟੁੱਟਦਾ ਹੈ ਤੇ ਇਹਨੇ ਘੱਟ ਤੋਂ ਘੱਟ ਜੀਰੇ ਤੱਕ ਤੇ ਇੱਧਰ ਫਰੀਦਕੋਟ ਤੱਕ ਮਾਰ ਕਰੇਗਾ ਜੀ, ਤਕਰੀਬਨ ਸਾਰੇ ਇਲਾਕਿਆਂ ਦੇ ਵਿੱਚ। ਮੇਰੀ ਬੇਨਤੀ ਨੂੰ ਪ੍ਰਵਾਨ ਕਰਿਓ ਵੀਰ ਜੀ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਆ ਜੇ ਤੇ ਜਲਦੀ ਤੋਂ ਜਲਦੀ ਜਿੰਨਾ ਵੀ ਹੋ ਸਕੇ ਸਾਡੇ ਕੋਲੇ ਮਿੱਟੀ ਪਹੁੰਚਦੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬੰਨ ਦਾ ਐਡਰੈਸ ਹੈ ਜੀ, ਪੱਲੇ ਮੇਘੇ ਪਹਿਲਾਂ ਆਉਣਾ ਹੈ ਆਪਾਂ, ਵਾਂਸੀ ਗੇਟ ਤੋਂ ਪੱਲੇ ਮੇਘੇ ਆ ਜਾਣਾ ਹੈ। ਪੱਲੇ ਮੇਘੇ ਤੋਂ ਅੱਗੇ ਪਸਾੜੀਆਂ ਪਿੰਡ ਪੁੱਛ ਕੇ ਆ ਜਾਣਾ, ਜਿਨ੍ਹਾਂ ਨੂੰ ਐਡਰੈਸ ਨਹੀਂ ਪਤਾ ਹੈਗਾ।
ਅੱਜ ਦੀ ਤਰੀਕ ਬੋਲ ਦਿਓ।
ਅੱਜ ਦੀ ਤਰੀਕ ਹੈਗੀ ਹੈ ਤਿੰਨ ਨੌਂ ਤੇ ਦੋ ਹਜ਼ਾਰ ਪੱਚੀ। ਨੰਬਰ ਕਿਸੇ ਨੇ ਵੀ ਕੰਟੈਕਟ ਕਰਨਾ ਨੜਿੰਨਵੇਂ ਇੱਕ ਪੰਤਾਲੀ ਅਠਤਾਲੀ ਤਿੰਨ ਪੰਤਾਲੀ ਤੇ ਕੰਟੈਕਟ ਕਰ ਦਈਏ। ਬਾਕੀ ਆਪਾਂ ਵੀਡੀਓ ਦੇ ਵਿੱਚ ਵੀ ਨੰਬਰ ਲਿਖ ਦਿਆਂਗੇ ਦੋ ਤਿੰਨ, ਵੀ ਜਰੂਰ ਪਹੁੰਚਦੀ ਕਰੋ ਜੀ, ਬਹੁਤ ਜ਼ਿਆਦਾ ਲੋੜ ਹੈ ਇੱਥੇ। ਇੱਥੇ ਬੜੀ ਉਚਾਈ 'ਚ ਪਾਣੀ ਵਗ ਰਿਹਾ ਹੈ ਤੇ ਪਿੰਡ ਬਹੁਤ ਨਿਵਾਣ ਹੈ ਇੱਥੋਂ, ਪਿੰਡ ਘੱਟੋ ਘੱਟ ਪੰਦਰਾਂ ਵੀਹ ਫੁੱਟ ਨਿਵਾਣ ਹੈ। ਜੇ ਇੱਥੇ ਟੁੱਟਦਾ ਹੈ ਤੇ ਮਤਲਬ ਵੀ ਕਾਬੂ 'ਚ ਨਹੀਂ ਆਉਣਾਗਾ ਬਾਅਦ 'ਚੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਪਿੰਡ ਪਸਾੜੀਆਂ ਪੱਲਾ ਮੇਘਾ ਦੇ ਲਾਗੇ ਇਕੱਤਰ ਹੋਏ ਆ ਤੇ ਇੱਕ ਜ਼ਰੂਰੀ ਬੇਨਤੀ ਜ਼ਰੂਰ ਸੁਣੋ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਬੇਨਤੀ ਹੈ, ਜਿਹੜੇ ਪਿੰਡ ਆਪਣੇ ਫਿਰੋਜ਼ਪੁਰ ਦੇ ਨੇੜੇ ਨੇ ਜਿਵੇਂ, ਉਹਨਾਂ ਨੂੰ ਇੱਕ ਜ਼ਰੂਰੀ ਬੇਨਤੀ ਹੈ ਵੀਰ ਜੀ, ਅਸੀਂ ਪੱਲੇ ਮੇਘੇ ਤੋਂ ਅੱਗੇ ਪਿੰਡ ਹੈਗਾ ਪਛਾੜੀਆਂ, ਜਿਹੜਾ ਮੇਨ ਸਰਹੱਦ ਦੇ ਉੱਤੇ ਹੈ ਤੇ ਬ- ਦਰਿਆ ਦੇ ਬਿਲਕੁਲ ਨਾਲ ਏ। ਵੀਰ ਜੀ, ਸਾਡੇ ਕੋਲੇ ਮਿੱਟੀ ਦੀ ਬਹੁਤ ਜ਼ਿਆਦੀ ਘਾਟ ਪੈ ਗਈ ਹੈ, ਜਿਹੜੇ ਬੰਨ ਦੇ ਥੱਲਿਓਂ ਸੇਮ ਪੈ ਕੇ ਜਿਹੜੀ ਪਾਣੀ ਰਿਸਣ ਲੱਗ ਗਿਆ ਹੈ। ਜਿਹੜੀ ਸਾਡੇ ਇਲਾਕੇ ਦੇ ਵਿੱਚ ਥੋੜੀ ਬਹੁਤ ਮਿੱਟੀ ਸੀਗੀ, ਮੰਨ ਲਓ ਕੋਈ ਪੰਜ ਦਸ ਕਿੱਲੇ ਜਿਵੇਂ ਪੱਠਿਆਂ ਵਾਲਾ ਥਾਂ ਕਿਸੇ ਦਾ ਖਾਲੀ ਪਿਆ ਜਾਂ ਕੁਝ ਖਾਲੀ ਪਿਆ, ਉਹਦੇ ਚੋਂ ਅਸੀਂ ਮਿੱਟੀ ਚੱਕ ਕੇ ਤਕਰੀਬਨ ਬੰਨ ਦੇ ਨਾਲ ਲਾ ਚੁੱਕੇ ਹਾਂ। ਪਰ ਕੱਲ ਦੇ ਇੱਕ ਬਾਰਿਸ਼ ਕਰਕੇ ਸਾਡੇ ਕੋਲੇ ਮਿੱਟੀ ਦੀ ਬੜੀ ਜ਼ਿਆਦੀ ਘਾਟ, ਇੱਕ ਖਾਲੀ ਗੱਟੇ ਮਿੱਟੀ, ਜਿਹੜਾ ਮੇਰਾ ਵੀਰ ਨੇੜੇ ਦੇ ਇਲਾਕੇ ਵਾਲੇ ਕੋਈ ਜਿਨ੍ਹਾਂ ਕੋਲੇ ਮਿੱਟੀ ਦੀ ਸੁਵਿਧਾ ਹੈਗੀ ਆ, ਮੇਰਾ ਵੀਰ ਮਿੱਟੀ ਜ਼ਰੂਰ ਪਹੁੰਚਦੀ ਕਰੋ। ਸਾਡੇ ਕੋਲੇ ਮਿੱਟੀ ਦੀ ਬੜੀ ਜ਼ਿਆਦੀ ਘਾਟ ਪਈ ਜਾਂਦੀ ਹੈ। ਇੱਕ ਜੇ ਕੋਈ ਗੱਟੇ ਭਰ ਕੇ ਲਿਆ ਸਕਦਾ ਹੈ ਤਾਂ ਵੀ ਠੀਕ ਹੈ, ਜੇ ਮੰਨ ਕੇ ਚੱਲੋ ਕਿ ਖਾਲੀ ਗੱਟੇ ਤੇ ਟਰਾਲੀਆਂ ਭਰ ਕੇ ਮਿੱਟੀ ਸਾਡੇ ਕੋਲੇ ਪਹੁੰਚਾ ਸਕਦਾ ਹੈ ਤੇ ਬੜੀ ਤਕੜੀ ਸੇਵਾ ਤੁਹਾਡੀ ਹੋਵੇਗੀ ਵੀਰ ਜੀ। ਸਾਡੇ ਪੰਦਰਾਂ ਤੋਂ ਵੀਹ ਦਿਨ ਤੋਂ ਲਗਾਤਾਰ ਸੇਵਾ ਇੱਥੇ ਚੱਲਦੀ ਪਈ ਹੈ, ਸਾਨੂੰ ਇਧਰੋਂ ਪਾਸਿਓਂ ਕੋਈ ਮਿੱਟੀ ਨਹੀਂ ਆਉਂਦੀ ਪਈ।
ਤੇ ਮੇਰਾ ਵੀਰ ਬੇਨਤੀ ਹੈ ਕਿ ਸਾਡੇ ਕੋਲੇ ਮਿੱਟੀ ਜ਼ਰੂਰ ਪਹੁੰਚਦੀ ਕਰੋ, ਕਿਉਂਕਿ ਇੱਧਰ ਜੇਕਰ ਇਹ ਬੰਨ ਟੁੱਟਦਾ ਹੈ ਤੇ ਇਹਨੇ ਘੱਟ ਤੋਂ ਘੱਟ ਜੀਰੇ ਤੱਕ ਤੇ ਇੱਧਰ ਫਰੀਦਕੋਟ ਤੱਕ ਮਾਰ ਕਰੇਗਾ ਜੀ, ਤਕਰੀਬਨ ਸਾਰੇ ਇਲਾਕਿਆਂ ਦੇ ਵਿੱਚ। ਮੇਰੀ ਬੇਨਤੀ ਨੂੰ ਪ੍ਰਵਾਨ ਕਰਿਓ ਵੀਰ ਜੀ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਆ ਜੇ ਤੇ ਜਲਦੀ ਤੋਂ ਜਲਦੀ ਜਿੰਨਾ ਵੀ ਹੋ ਸਕੇ ਸਾਡੇ ਕੋਲੇ ਮਿੱਟੀ ਪਹੁੰਚਦੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬੰਨ ਦਾ ਐਡਰੈਸ ਹੈ ਜੀ, ਪੱਲੇ ਮੇਘੇ ਪਹਿਲਾਂ ਆਉਣਾ ਹੈ ਆਪਾਂ, ਵਾਂਸੀ ਗੇਟ ਤੋਂ ਪੱਲੇ ਮੇਘੇ ਆ ਜਾਣਾ ਹੈ। ਪੱਲੇ ਮੇਘੇ ਤੋਂ ਅੱਗੇ ਪਸਾੜੀਆਂ ਪਿੰਡ ਪੁੱਛ ਕੇ ਆ ਜਾਣਾ, ਜਿਨ੍ਹਾਂ ਨੂੰ ਐਡਰੈਸ ਨਹੀਂ ਪਤਾ ਹੈਗਾ।
ਅੱਜ ਦੀ ਤਰੀਕ ਬੋਲ ਦਿਓ।
ਅੱਜ ਦੀ ਤਰੀਕ ਹੈਗੀ ਹੈ ਤਿੰਨ ਨੌ ਤੇ ਦੋ ਹਜ਼ਾਰ ਪੱਚੀ। ਨੰਬਰ ਕਿਸੇ ਨੇ ਵੀ ਕੰਟੈਕਟ ਕਰਨਾ ਨੜਿੰਨਵੇਂ ਇੱਕ ਪੰਤਾਲੀ ਅਠਤਾਲੀ ਤਿੰਨ ਪੰਤਾਲੀ ਤੇ ਕੰਟੈਕਟ ਕਰ ਦਈਏ। ਬਾਕੀ ਆਪਾਂ ਵੀਡੀਓ ਦੇ ਵਿੱਚ ਵੀ ਨੰਬਰ ਲਿਖ ਦਿਆਂਗੇ ਦੋ ਤਿੰਨ, ਵੀ ਜਰੂਰ ਪਹੁੰਚਦੀ ਕਰੋ ਜੀ, ਬਹੁਤ ਜ਼ਿਆਦਾ ਲੋੜ ਹੈ ਇੱਥੇ। ਇੱਥੇ ਬੜੀ ਉਚਾਈ 'ਚ ਪਾਣੀ ਵਗ ਰਿਹਾ ਹੈ ਤੇ ਪਿੰਡ ਬਹੁਤ ਨਿਵਾਣ ਹੈ ਇੱਥੋਂ। ਪਿੰਡ ਘੱਟੋ ਘੱਟ ਪੰਦਰਾਂ ਵੀਹ ਫੁੱਟ ਨਿਵਾਣ ਹੈ। ਜੇ ਇੱਥੇ ਟੁੱਟਦਾ ਹੈ ਤੇ ਮਤਲਬ ਵੀ ਕਾਬੂ 'ਚ ਨਹੀਂ ਆਉਣਾਗਾ ਬਾਅਦ ਚੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਪਿੰਡ ਪਸਾੜੀਆਂ ਪੱਲਾ ਮੇਘਾ ਦੇ ਲਾਗੇ ਇਕੱਤਰ ਹੋਏ ਆ ਤੇ ਇੱਕ ਜ਼ਰੂਰੀ ਬੇਨਤੀ ਜ਼ਰੂਰ ਸੁਣੋ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਬੇਨਤੀ ਹੈ, ਜਿਹੜੇ ਪਿੰਡ ਆਪਣੇ ਫਿਰੋਜ਼ਪੁਰ ਦੇ ਨੇੜੇ ਨੇ ਜਿਵੇਂ, ਉਹਨਾਂ ਨੂੰ ਇੱਕ ਜ਼ਰੂਰੀ ਬੇਨਤੀ ਹੈ ਵੀਰ ਜੀ, ਅਸੀਂ ਪੱਲੇ ਮੇਘੇ ਤੋਂ ਅੱਗੇ ਪਿੰਡ ਹੈਗਾ ਪਛਾੜੀਆਂ, ਜਿਹੜਾ ਮੇਨ ਸਰਹੱਦ ਦੇ ਉੱਤੇ ਹੈ ਤੇ ਬ- ਦਰਿਆ ਦੇ ਬਿਲਕੁਲ ਨਾਲ ਏ। ਵੀਰ ਜੀ ਸਾਡੇ ਕੋਲੇ ਮਿੱਟੀ ਦੀ ਬਹੁਤ ਜ਼ਿਆਦੀ ਘਾਟ ਪੈ ਗਈ ਹੈ, ਜਿਹੜੇ ਬੰਨ ਦੇ ਥੱਲਿਓਂ ਸੇਮ ਪੈ ਕੇ ਜਿਹੜੀ ਪਾਣੀ ਰਿਸਣ ਲੱਗ ਗਿਆ ਹੈ। ਜਿਹੜੀ ਸਾਡੇ ਇਲਾਕੇ ਦੇ ਵਿੱਚ ਥੋੜੀ ਬਹੁਤ ਮਿੱਟੀ ਸੀਗੀ, ਮੰਨ ਲਓ ਕੋਈ ਪੰਜ ਦਸ ਕਿੱਲੇ ਜਿਵੇਂ ਪੱਠਿਆਂ ਵਾਲਾ ਥਾਂ ਕਿਸੇ ਦਾ ਖਾਲੀ ਪਿਆ ਜਾਂ ਕੁਝ ਖਾਲੀ ਪਿਆ, ਉਹਦੇ ਚੋਂ ਅਸੀਂ ਮਿੱਟੀ ਚੱਕ ਕੇ ਤਕਰੀਬਨ ਬੰਨ ਦੇ ਨਾਲ ਲਾ ਚੁੱਕੇ ਹਾਂ। ਪਰ ਕੱਲ ਦੇ ਇੱਕ ਬਾਰਿਸ਼ ਕਰਕੇ ਸਾਡੇ ਕੋਲੇ ਮਿੱਟੀ ਦੀ ਬੜੀ ਜ਼ਿਆਦੀ ਘਾਟ, ਇੱਕ ਖਾਲੀ ਗੱਟੇ ਮਿੱਟੀ, ਜਿਹੜਾ ਮੇਰਾ ਵੀਰ ਨੇੜੇ ਦੇ ਇਲਾਕੇ ਵਾਲੇ ਕੋਈ ਜਿਨ੍ਹਾਂ ਕੋਲੇ ਮਿੱਟੀ ਦੀ ਸੁਵਿਧਾ ਹੈਗੀ ਆ, ਮੇਰਾ ਵੀਰ ਮਿੱਟੀ ਜ਼ਰੂਰ ਪਹੁੰਚਦੀ ਕਰੋ। ਸਾਡੇ ਕੋਲੇ ਮਿੱਟੀ ਦੀ ਬੜੀ ਜ਼ਿਆਦੀ ਘਾਟ ਪਈ ਜਾਂਦੀ ਹੈ। ਇੱਕ ਜੇ ਕੋਈ ਗੱਟੇ ਭਰ ਕੇ ਲਿਆ ਸਕਦਾ ਤਾਂ ਵੀ ਠੀਕ ਹੈ, ਜੇ ਮੰਨ ਕੇ ਚੱਲੋ ਕਿ ਖਾਲੀ ਗੱਟੇ ਤੇ ਟਰਾਲੀਆਂ ਭਰ ਕੇ ਮਿੱਟੀ ਸਾਡੇ ਕੋਲੇ ਪਹੁੰਚਾ ਸਕਦਾ ਹੈ ਤੇ ਬੜੀ ਤਕੜੀ ਸੇਵਾ ਤੁਹਾਡੀ ਹੋਵੇਗੀ ਵੀਰ ਜੀ। ਸਾਡੇ ਪੰਦਰਾਂ ਤੋਂ ਵੀਹ ਦਿਨ ਤੋਂ ਲਗਾਤਾਰ ਸੇਵਾ ਇੱਥੇ ਚੱਲਦੀ ਪਈ ਹੈ, ਸਾਨੂੰ ਇਧਰੋਂ ਪਾਸਿਓਂ ਕੋਈ ਮਿੱਟੀ ਨਹੀਂ ਆਉਂਦੀ ਪਈ। ਤੇ ਮੇਰਾ ਵੀਰ ਬੇਨਤੀ ਹੈ ਕਿ ਸਾਡੇ ਕੋਲੇ ਮਿੱਟੀ ਜ਼ਰੂਰ ਪਹੁੰਚਦੀ ਕਰੋ, ਕਿਉਂਕਿ ਇੱਧਰ ਜੇਕਰ ਇਹ ਬੰਨ ਟੁੱਟਦਾ ਹੈ ਤੇ ਇਹਨੇ ਘੱਟ ਤੋਂ ਘੱਟ ਜੀਰੇ ਤੱਕ ਤੇ ਇੱਧਰ ਫਰੀਦਕੋਟ ਤੱਕ ਮਾਰ ਕਰੇਗਾ ਜੀ, ਤਕਰੀਬਨ ਸਾਰੇ ਇਲਾਕਿਆਂ ਦੇ ਵਿੱਚ। ਮੇਰੀ ਬੇਨਤੀ ਨੂੰ ਪ੍ਰਵਾਨ ਕਰਿਓ ਵੀਰ ਜੀ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਆ ਜੇ ਤੇ ਜਲਦੀ ਤੋਂ ਜਲਦੀ ਜਿੰਨਾ ਵੀ ਹੋ ਸਕੇ ਸਾਡੇ ਕੋਲੇ ਮਿੱਟੀ ਪਹੁੰਚਦੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬੰਨ ਦਾ ਐਡਰੈਸ ਹੈ ਜੀ, ਪੱਲੇ ਮੇਘੇ ਪਹਿਲਾਂ ਆਉਣਾ ਹੈ ਆਪਾਂ, ਵਾਂਸੀ ਗੇਟ ਤੋਂ ਪੱਲੇ ਮੇਘੇ ਆ ਜਾਣਾ ਹੈ। ਪੱਲੇ ਮੇਘੇ ਤੋਂ ਅੱਗੇ ਪਸਾੜੀਆਂ ਪਿੰਡ ਪੁੱਛ ਕੇ ਆ ਜਾਣਾ, ਜਿਨ੍ਹਾਂ ਨੂੰ ਐਡਰੈਸ ਨਹੀਂ ਪਤਾ ਹੈਗਾ।
ਅੱਜ ਦੀ ਤਰੀਕ ਬੋਲ ਦਿਓ।
ਅੱਜ ਦੀ ਤਰੀਕ ਹੈਗੀ ਹੈ ਤਿੰਨ ਨੌ ਤੇ ਦੋ ਹਜ਼ਾਰ ਪੱਚੀ। ਨੰਬਰ ਕਿਸੇ ਨੇ ਵੀ ਕੰਟੈਕਟ ਕਰਨਾ ਨੜਿੰਨਵੇਂ ਇੱਕ ਪੰਤਾਲੀ ਅਠਤਾਲੀ ਤਿੰਨ ਪੰਤਾਲੀ ਤੇ ਕੰਟੈਕਟ ਕਰ ਦਈਏ। ਬਾਕੀ ਆਪਾਂ ਵੀਡੀਓ ਦੇ ਵਿੱਚ ਵੀ ਨੰਬਰ ਲਿਖ ਦਿਆਂਗੇ ਦੋ ਤਿੰਨ, ਵੀ ਜਰੂਰ ਪਹੁੰਚਦੀ ਕਰੋ ਜੀ, ਬਹੁਤ ਜ਼ਿਆਦਾ ਲੋੜ ਹੈ ਇੱਥੇ। ਇੱਥੇ ਬੜੀ ਉਚਾਈ 'ਚ ਪਾਣੀ ਵਗ ਰਿਹਾ ਹੈ ਤੇ ਪਿੰਡ ਬਹੁਤ ਨਿਵਾਣ ਹੈ ਇੱਥੋਂ। ਪਿੰਡ ਘੱਟੋ ਘੱਟ ਪੰਦਰਾਂ ਵੀਹ ਫੁੱਟ ਨਿਵਾਣ ਹੈ। ਜੇ ਇੱਥੇ ਟੁੱਟਦਾ ਹੈ ਤੇ ਮਤਲਬ ਵੀ ਕਾਬੂ 'ਚ ਨਹੀਂ ਆਉਣਾਗਾ ਬਾਅਦ ਚੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਪਿੰਡ ਪਸਾੜੀਆਂ ਪੱਲਾ ਮੇਘਾ ਦੇ ਲਾਗੇ ਇਕੱਤਰ ਹੋਏ ਆ ਤੇ ਇੱਕ ਜ਼ਰੂਰੀ ਬੇਨਤੀ ਜ਼ਰੂਰ ਸੁਣੋ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਬੇਨਤੀ ਹੈ, ਜਿਹੜੇ ਪਿੰਡ ਆਪਣੇ ਫਿਰੋਜ਼ਪੁਰ ਦੇ ਨੇੜੇ ਨੇ ਜਿਵੇਂ, ਉਹਨਾਂ ਨੂੰ ਇੱਕ ਜ਼ਰੂਰੀ ਬੇਨਤੀ ਹੈ ਵੀਰ ਜੀ, ਅਸੀਂ ਪੱਲੇ ਮੇਘੇ ਤੋਂ ਅੱਗੇ ਪਿੰਡ ਹੈਗਾ ਪਛਾੜੀਆਂ, ਜਿਹੜਾ ਮੇਨ ਸਰਹੱਦ ਦੇ ਉੱਤੇ ਹੈ ਤੇ ਬ- ਦਰਿਆ ਦੇ ਬਿਲਕੁਲ ਨਾਲ ਏ। ਵੀਰ ਜੀ, ਸਾਡੇ ਕੋਲੇ ਮਿੱਟੀ ਦੀ ਬਹੁਤ ਜ਼ਿਆਦੀ ਘਾਟ ਪੈ ਗਈ ਹੈ, ਜਿਹੜੇ ਬੰਨ ਦੇ ਥੱਲਿਓਂ ਸੇਮ ਪੈ ਕੇ ਜਿਹੜੀ ਪਾਣੀ ਰਿਸਣ ਲੱਗ ਗਿਆ ਹੈ। ਜਿਹੜੀ ਸਾਡੇ ਇਲਾਕੇ ਦੇ ਵਿੱਚ ਥੋੜੀ ਬਹੁਤ ਮਿੱਟੀ ਸੀਗੀ, ਮੰਨ ਲਓ ਕੋਈ ਪੰਜ ਦਸ ਕਿੱਲੇ ਜਿਵੇਂ ਪੱਠਿਆਂ ਵਾਲਾ ਥਾਂ ਕਿਸੇ ਦਾ ਖਾਲੀ ਪਿਆ ਜਾਂ ਕੁਝ ਖਾਲੀ ਪਿਆ, ਉਹਦੇ ਚੋਂ ਅਸੀਂ ਮਿੱਟੀ ਚੱਕ ਕੇ ਤਕਰੀਬਨ ਬੰਨ ਦੇ ਨਾਲ ਲਾ ਚੁੱਕੇ ਹਾਂ। ਪਰ ਕੱਲ ਦੇ ਇੱਕ ਬਾਰਿਸ਼ ਕਰਕੇ ਸਾਡੇ ਕੋਲੇ ਮਿੱਟੀ ਦੀ ਬੜੀ ਜ਼ਿਆਦੀ ਘਾਟ, ਇੱਕ ਖਾਲੀ ਗੱਟੇ ਮਿੱਟੀ, ਜਿਹੜਾ ਮੇਰਾ ਵੀਰ ਨੇੜੇ ਦੇ ਇਲਾਕੇ ਵਾਲੇ ਕੋਈ ਜਿਨ੍ਹਾਂ ਕੋਲੇ ਮਿੱਟੀ ਦੀ ਸੁਵਿਧਾ ਹੈਗੀ ਆ, ਮੇਰਾ ਵੀਰ ਮਿੱਟੀ ਜ਼ਰੂਰ ਪਹੁੰਚਦੀ ਕਰੋ। ਸਾਡੇ ਕੋਲੇ ਮਿੱਟੀ ਦੀ ਬੜੀ ਜ਼ਿਆਦੀ ਘਾਟ ਪਈ ਜਾਂਦੀ ਹੈ। ਇੱਕ ਜੇ ਕੋਈ ਗੱਟੇ ਭਰ ਕੇ ਲਿਆ ਸਕਦਾ ਹੈ ਤਾਂ ਵੀ ਠੀਕ ਹੈ, ਜੇ ਮੰਨ ਕੇ ਚੱਲੋ ਕਿ ਖਾਲੀ ਗੱਟੇ ਤੇ ਟਰਾਲੀਆਂ ਭਰ ਕੇ ਮਿੱਟੀ ਸਾਡੇ ਕੋਲੇ ਪਹੁੰਚਾ ਸਕਦਾ ਹੈ ਤੇ ਬੜੀ ਤਕੜੀ ਸੇਵਾ ਤੁਹਾਡੀ ਹੋਵੇਗੀ ਵੀਰ ਜੀ। ਸਾਡੇ ਪੰਦਰਾਂ ਤੋਂ ਵੀਹ ਦਿਨ ਤੋਂ ਲਗਾਤਾਰ ਸੇਵਾ ਇੱਥੇ ਚੱਲਦੀ ਪਈ ਹੈ, ਸਾਨੂੰ ਇਧਰੋਂ ਪਾਸਿਓਂ ਕੋਈ ਮਿੱਟੀ ਨਹੀਂ ਆਉਂਦੀ ਪਈ। ਤੇ ਮੇਰਾ ਵੀਰ ਬੇਨਤੀ ਹੈ ਕਿ ਸਾਡੇ ਕੋਲੇ ਮਿੱਟੀ ਜ਼ਰੂਰ ਪਹੁੰਚਦੀ ਕਰੋ, ਕਿਉਂਕਿ ਇੱਧਰ ਜੇਕਰ ਇਹ ਬੰਨ ਟੁੱਟਦਾ ਹੈ ਤੇ ਇਹਨੇ ਘੱਟ ਤੋਂ ਘੱਟ ਜੀਰੇ ਤੱਕ ਤੇ ਇੱਧਰ ਫਰੀਦਕੋਟ ਤੱਕ ਮਾਰ ਕਰੇਗਾ ਜੀ, ਤਕਰੀਬਨ ਸਾਰੇ ਇਲਾਕਿਆਂ ਦੇ ਵਿੱਚ। ਮੇਰੀ ਬੇਨਤੀ ਨੂੰ ਪ੍ਰਵਾਨ ਕਰਿਓ ਵੀਰ ਜੀ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਆ ਜੇ ਤੇ ਜਲਦੀ ਤੋਂ ਜਲਦੀ ਜਿੰਨਾ ਵੀ ਹੋ ਸਕੇ ਸਾਡੇ ਕੋਲੇ ਮਿੱਟੀ ਪਹੁੰਚਦੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬੰਨ ਦਾ ਐਡਰੈਸ ਹੈ ਜੀ, ਪੱਲੇ ਮੇਘੇ ਪਹਿਲਾਂ ਆਉਣਾ ਹੈ ਆਪਾਂ, ਵਾਂਸੀ ਗੇਟ ਤੋਂ ਪੱਲੇ ਮੇਘੇ ਆ ਜਾਣਾ ਹੈ। ਪੱਲੇ ਮੇਘੇ ਤੋਂ ਅੱਗੇ ਪਸਾੜੀਆਂ ਪਿੰਡ ਪੁੱਛ ਕੇ ਆ ਜਾਣਾ, ਜਿਨ੍ਹਾਂ ਨੂੰ ਐਡਰੈਸ ਨਹੀਂ ਪਤਾ ਹੈਗਾ।
ਅੱਜ ਦੀ ਤਰੀਕ ਬੋਲ ਦਿਓ।
ਅੱਜ ਦੀ ਤਰੀਕ ਹੈਗੀ ਹੈ ਤਿੰਨ ਨੌਂ ਤੇ ਦੋ ਹਜ਼ਾਰ ਪੱਚੀ। ਨੰਬਰ ਕਿਸੇ ਨੇ ਵੀ ਕੰਟੈਕਟ ਕਰਨਾ ਨੜਿੰਨਵੇਂ ਇੱਕ ਪੰਤਾਲੀ ਅਠਤਾਲੀ ਤਿੰਨ ਪੰਤਾਲੀ ਤੇ ਕੰਟੈਕਟ ਕਰ ਦਈਏ। ਬਾਕੀ ਆਪਾਂ ਵੀਡੀਓ ਦੇ ਵਿੱਚ ਵੀ ਨੰਬਰ ਲਿਖ ਦਿਆਂਗੇ ਦੋ ਤਿੰਨ, ਵੀ ਜਰੂਰ ਪਹੁੰਚਦੀ ਕਰੋ ਜੀ, ਬਹੁਤ ਜ਼ਿਆਦਾ ਲੋੜ ਹੈ ਇੱਥੇ। ਇੱਥੇ ਬੜੀ ਉਚਾਈ 'ਚ ਪਾਣੀ ਵਗ ਰਿਹਾ ਹੈ ਤੇ ਪਿੰਡ ਬਹੁਤ ਨਿਵਾਣ ਹੈ ਇੱਥੋਂ, ਪਿੰਡ ਘੱਟੋ ਘੱਟ ਪੰਦਰਾਂ ਵੀਹ ਫੁੱਟ ਨਿਵਾਣ ਹੈ। ਜੇ ਇੱਥੇ ਟੁੱਟਦਾ ਹੈ ਤੇ ਮਤਲਬ ਵੀ ਕਾਬੂ 'ਚ ਨਹੀਂ ਆਉਣਾਗਾ ਬਾਅਦ ਚੋਂ। ਵਾਹਿਗੁਰੂ।